ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਨਜੀਤ ਬੁਟੀਕ ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਰੱਖੜੀ ਆਫਰ ਚੱਲ ਰਿਹਾ, ਬਹੁਤ ਸੋਹਣੇ ਸੋਹਣੇ ਸੂਟ ਨੇ। ਸਪੈਸ਼ਲ ਰੱਖੜੀ ਆਫਰ ਕੱਢੀ ਹੋਈ ਹੈ ਜੀ ਆਪਾਂ ਨੇ। ਅੱਜ ਦੇ ਜਿਹੜੇ ਸੂਟ ਹੋਣਗੇ ਸਾਰੇ ਇਹ ਤਮੰਨਾ ਬ੍ਰਾਂਡ ਦੇ ਹੋਣਗੇ, ਇੱਕੋ ਰੇਂਜ ਦੇ ਹੋਣਗੇ ਇਹ ਸਾਰੇ ਸੂਟ। ਸਾਢੇ ਨੌ ਸੌ ਰੁਪਏ ਵਿੱਚ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਵਧੀਆ ਆਫਰ ਹੈ। ਪਿਓਰ ਕਾਟਨ ਦੇ ਨੇ ਇਹ, ਬਿਨਾਂ ਲਾਈਨਿੰਗ ਦੇ ਬਣਨ ਵਾਲੇ ਸੂਟ ਨੇ ਜੀ। ਕੁਆਲਿਟੀ ਵਾਈਜ਼ ਸਾਡਾ ਕੋਈ ਵੀ ਕੰਪਰੋਮਾਈਜ਼ ਨਹੀਂ, ਬੈਸਟ ਤੋਂ ਬੈਸਟ ਕੁਆਲਿਟੀ ਦੇਵਾਂਗੇ ਤੁਹਾਨੂੰ। ਸੋ ਬੇਫਿਕਰ ਹੋ ਕੇ ਤੁਸੀਂ ਆਪਣਾ ਬੁਕਿੰਗ ਕਰਵਾ ਸਕਦੇ ਹੋ। ਲਓ ਜੀ, ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਸੂਟ ਦੇਖੋ, ਪੂਰੀ ਗਰਲਿਸ਼ ਲੁੱਕ ਹੈ ਜੀ ਇਹ, ਬਹੁਤ ਸੋਹਣਾ। ਇਹ ਘੇਰੇ ਤੇ ਆਊਗਾ, ਫਲਾਰ ਘੇਰੇ ਤੇ ਆਊਗਾ ਜੀ। ਆ ਸਟੋਨ ਲੱਗੇ ਹੋਏ ਨੇ, ਬਹੁਤ ਸੋਹਣਾ ਸੂਟ ਹੈ। ਵਿੱਚ ਬਰੀਕ ਬਰੀਕ ਲਾਈਨਿੰਗ ਜੀ ਬਣੀ ਹੋਈ ਹੈ, ਲਾਈਨਾਂ ਬਿਨਾਂ ਇਨਰ ਦੇ ਬਣਨ ਵਾਲੇ ਸੂਟ ਨੇ ਜੀ ਇਹ ਸਾਰੇ। ਇਹ ਤਮੰਨਾ ਬ੍ਰਾਂਡ ਦੇ ਨੇ, ਦੇਖੋ ਤੁਸੀਂ ਦੇਖ ਸਕਦੇ ਹੋ। ਪਲੇਨ ਸਲਵਾਰ ਹੈ, ਬਹੁਤ ਸੋਹਣਾ ਸੂਟ ਹੈ ਜੀ। ਫੁੱਲ ਪਿਓਰ ਦੁਪੱਟਾ, ਫੁੱਲ ਪਿਓਰ ਦੁਪੱਟਾ ਹੈ ਜੀ, ਬਹੁਤ ਸੋਹਣਾ ਸੌਫਟ। ਦੁਪੱਟੇ ਦੀ ਲੁੱਕ ਦੇਖ ਸਕਦੇ ਹੋ, ਇਹ ਦੇਖੋ ਕਿੰਨੀ ਪਿਆਰੀ ਲੁੱਕ ਹੈ ਦੁਪੱਟੇ ਦੀ। ਪੂਰਾ ਢਾਈ ਮੀਟਰ ਦਾ ਫੁੱਲ ਪਿਓਰ ਦੁਪੱਟਾ, ਬਹੁਤ ਸੋਹਣਾ ਫੈਂਸੀ ਡਿਜ਼ਾਈਨਰ ਸੂਟ ਬਣਾਇਆ ਹੋਇਆ ਇਹ ਪੂਰਾ। ਆ ਦੇਖੋ ਸੂਟ ਦੀ ਲੁੱਕ ਰੈਡੀ ਹੋਣ ਤੋਂ ਬਾਅਦ, ਤਮੰਨਾ ਬ੍ਰਾਂਡ, ਬਹੁਤ ਸੋਹਣਾ ਸੂਟ ਹੈ ਜੀ। ਸਾਢੇ ਨੌ ਸੌ ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ, ਘਰ ਬੈਠੇ ਬਿਠਾਏ, ਕਿਤੇ ਆਉਣ ਜਾਣ ਦੀ ਲੋੜ ਨਹੀਂ ਤੁਹਾਨੂੰ। ਇਹਦਾ ਨੈਕਸਟ ਕਲਰ ਆ ਗਿਆ, ਦੇਖੋ ਜੀ। ਕਲਰ ਬਹੁਤ ਸੋਹਣੇ ਨੇ ਜੀ, ਕਲਰ ਦਾ ਕੋਈ ਬਸ ਨਾਮ ਨਹੀਂ ਦੱਸ ਸਕਦੇ, ਨਵੇਂ ਨਵੇਂ ਜਿਹੇ ਕਲਰ ਨੇ, ਬਹੁਤ ਸੋਹਣੇ ਕਲਰ ਨੇ। ਦੇਖੋ ਕਿੰਨਾ ਸੋਹਣਾ ਫਲਾਰ ਇਹ ਘੇਰੇ ਤੇ ਬਣਿਆ ਹੋਇਆ ਹੈ, ਵਿੱਚ ਲਾਈਨਿੰਗ, ਵਿੱਚ ਇਹਦੇ ਬਰੀਕ ਬਰੀਕ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨੇ। ਪਲੇਨ ਸਲਵਾਰ ਆ ਗਈ ਆ, ਦੇਖੋ ਤਮੰਨਾ ਬ੍ਰਾਂਡ। ਆ ਦੇਖੋ ਤਮੰਨਾ ਬ੍ਰਾਂਡ ਦੀ ਜਗ੍ਹਾ ਜਗ੍ਹਾ ਸਟੈਂਪ ਲੱਗੀ ਹੋਈ ਹੈ ਜੀ। ਆ ਗਿਆ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ।
ਆਹ ਦੇਖੋ, ਬਹੁਤ ਸੋਹਣੇ ਸੂਟ ਨੇ ਜੀ। ਇਹਦੀ ਲੁੱਕ ਕੁਝ ਐਵੇਂ ਦੀ ਹੋਊਗੀ ਦੇਖੋ ਰੈਡੀ ਹੋਣ ਤੋਂ ਬਾਅਦ। ਸਾਢੇ ਨੌ ਸੌ ਰੁਪਏ ਵਿੱਚ ਤੁਸੀਂ ਘਰ ਬੈਠੇ ਬੁਕਿੰਗ ਕਰਵਾ ਸਕਦੇ ਹੋ। ਇਹਦਾ ਨੈਕਸਟ ਆ ਗਿਆ, ਦੇਖੋ ਕਿੰਨਾ ਸੋਹਣਾ ਸੂਟ ਹੈ, ਕਿੰਨਾ ਪਿਆਰਾ ਕਲਰ ਹੈ, ਕਿੰਨੀ ਸੋਹਣੀ ਡਿਜ਼ਾਈਨਿੰਗ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਬੇਫਿਕਰ ਹੋ ਕੇ ਤੁਸੀਂ ਬੁੱਕ ਕਰਵਾ ਸਕਦੇ ਹੋ। ਇਹ ਵੱਡੇ ਵੱਡੇ ਪ੍ਰਿੰਟ ਦਾ ਰਿਵਾਜ ਹੈ ਜੀ ਅੱਜ ਕੱਲ੍ਹ, ਬਹੁਤ ਸੋਹਣਾ ਟ੍ਰੈਂਡਿੰਗ 'ਚ ਹੈ ਇਹ ਵੱਡਾ ਪ੍ਰਿੰਟ। ਇਹ ਦੇਖੋ ਦੁਪੱਟਾ ਕਿੰਨਾ ਸੋਹਣਾ। ਇਹ ਰੈਡੀ ਹੋਣ ਤੋਂ ਬਾਅਦ ਸੂਟ ਦੀ ਲੁੱਕ। ਤਮੰਨਾ ਬ੍ਰਾਂਡ, ਚਾਰ ਕਲਰ ਨੇ ਜੀ ਇਸ 'ਚ। ਫੋਰਥ ਸ਼ੇਡ ਆ ਗਿਆ ਇਹਦਾ ਇਹ ਵਾਲਾ। ਇਹ ਆ ਗਿਆ ਜੀ ਦੁਪੱਟਾ। ਦੁਪੱਟੇ ਅਸੀਂ ਪਹਿਲਾਂ ਖੋਲ ਕੇ ਦਿਖਾਤੇ, ਸੇਮ ਹੀ ਹੈ, ਬਹੁਤ ਸੋਹਣਾ ਦੁਪੱਟਾ ਹੈ। ਨੈਕਸਟ ਆ ਗਿਆ, ਨੈਕਸਟ ਆਰਟੀਕਲ ਇਹ ਹੈ ਦੇਖੋ, ਇਹ ਵੀ ਤਮੰਨਾ ਬ੍ਰਾਂਡ ਦਾ ਬਹੁਤ ਸੋਹਣਾ ਸੂਟ ਹੈ ਜੀ। ਸਾਢੇ ਨੌ ਸੌ ਰੁਪਏ ਵਿੱਚ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਜੀ ਦੇਖੋ, ਫੁੱਲ ਆਫਰ ਤੇ ਹੈ ਇਹ ਸੂਟ। ਗਿਆਰਾਂ ਸੌ ਦਾ ਸੂਟ ਸੀ ਜੀ ਇਹ, ਜਿਹੜਾ ਤੁਹਾਨੂੰ ਸਾਢੇ ਨੌ ਸੌ ਰੁਪਏ ਵਿੱਚ ਹੀ ਦੇ ਰਹੇ ਹਾਂ। ਇਹ ਦੇਖੋ, ਇਹ ਚੇਨ ਸਟਿਚ ਕੀਤਾ ਕੀਤਾ ਹੋਇਆ, ਇਹ ਹੈ ਕੱਟ ਦਾਣਾ ਪ੍ਰਿੰਟ ਤੇ ਇਹ ਆਊਟਲਾਈਨ ਜੀ ਕੀਤੀ ਹੋਈ ਹੈ, ਦੇਖੋ ਹਾਈਲਾਈਟ ਕੀਤਾ ਹੋਇਆ ਚੇਨ ਸਟਿਚ ਨਾਲ ਸਾਰੇ ਕਿਤੇ। ਇਹ ਕੱਟ ਦਾਣਾ ਸਾਰੇ ਪ੍ਰਿੰਟ ਤੇ ਕੀਤਾ ਹੋਇਆ। ਬਹੁਤ ਸੋਹਣਾ ਸੂਟ ਹੈ ਜੀ। ਪਲੇਨ ਸਲਵਾਰ ਹੈ ਦੇਖੋ, ਇਹਦੇ ਪਿੱਛੇ ਵੀ ਐਵੇਂ ਹੀ ਹੈ ਵਰਕ ਦੇ, ਆ ਵਰਕ ਨਹੀਂ ਪ੍ਰਿੰਟ ਦੇਖੋ, ਬੈਕ ਸਾਈਡ ਪ੍ਰਿੰਟ ਹੈ ਇਹ, ਬਹੁਤ ਸੋਹਣਾ। ਇਹ ਸਾਰਾ ਬੈਕ ਸਾਈਡ ਹੈ ਪ੍ਰਿੰਟ ਕੱਲਾ, ਜਿਹੜਾ ਫਰੰਟ ਹੈ ਉਹ ਹਾਈਲਾਈਟ ਕੀਤਾ ਹੋਇਆ ਸਾਰਾ ਵਰਕ ਨਾਲ, ਚੇਨ ਸਟਿਚ ਕੱਟ ਦਾਣਾ, ਜਰੀ ਵਰਕ ਕੀਤਾ ਹੋਇਆ। ਫੁੱਲ ਪਿਓਰ ਇਹਦਾ ਦੁਪੱਟਾ ਹੈ, ਫੁੱਲ ਪਿਓਰ ਦੁਪੱਟਾ ਹੈ ਜੀ ਦੇਖੋ ਬਹੁਤ ਸੋਹਣਾ। ਗਿਆਰਾਂ ਸੌ ਵਾਲਾ ਸੂਟ ਤੁਹਾਨੂੰ ਸਾਢੇ ਨੌ ਸੌ ਰੁਪਏ ਵਿੱਚ ਮਿਲ ਰਿਹਾ, ਘਰ ਬੈਠੇ ਬਿਠਾਏ ਬੁਕਿੰਗ ਕਰਵਾ ਸਕਦੇ ਹੋ ਤੁਸੀਂ। ਦੇਖੋ ਬਹੁਤ ਸੋਹਣੇ ਸੂਟ ਨੇ ਜੀ, ਤਮੰਨਾ ਬ੍ਰਾਂਡ ਹੈ, ਪਿਓਰ ਕਾਟਨ ਹੈ। ਇਹ ਆ ਗਿਆ ਇਹਦਾ ਨੈਕਸਟ ਕਲਰ।
ਪੂਰਾ ਉੱਪਰ ਤੱਕ ਪ੍ਰਿੰਟ ਜਾ ਰਿਹਾ ਜੀ, ਉੱਪਰ ਤੱਕ ਹੀ ਵਰਕ ਕੀਤਾ ਹੋਇਆ, ਇਹ ਹਾਈਲਾਈਟ ਕੀਤਾ ਹੋਇਆ ਸਾਰਾ। ਸਟੋਨ, ਕੱਟਦਾਣਾ, ਚੇਨ ਸਟਿਚ, ਘੇਰੇ ਤੇ ਬਾਰਡਰ ਜਾ ਬਣਿਆ ਹੋਇਆ। ਬੈਕ ਸਾਈਡ ਦੇਖੋ, ਪਲੇਨ ਸਲਵਾਰ ਹੈ, ਫੁੱਲ ਪਿਓਰ ਦੁਪੱਟਾ। ਬਹੁਤ ਸੋਹਣੇ ਸੂਟ ਨੇ ਜੀ। ਇਹ ਦੇਖੋ, ਫੁੱਲ ਪਿਓਰ ਦੁਪੱਟਾ ਇਹਦਾ। ਸੂਟ ਰੈਡੀ ਹੋਣ ਤੋਂ ਬਾਅਦ ਆਹ ਲੁੱਕ ਦਿੰਦਾ ਦੇਖੋ। ਇਹਦਾ ਨੈਕਸਟ ਕਲਰ ਆ ਗਿਆ। ਇਹ ਕਈ ਦਿਨਾਂ ਤੋਂ ਚੱਲ ਰਹੀ ਹੈ ਜੀ ਰੱਖੜੀ ਸੇਲ, ਫਾਇਦਾ ਉਠਾਓ। ਬਹੁਤ ਸੋਹਣੇ ਸੋਹਣੇ ਸੂਟ ਨੇ ਦੇਖੋ। ਇਹ ਹੈ ਇਹਦਾ ਦੁਪੱਟਾ, ਦੁਪੱਟੇ ਅਸੀਂ ਖੋਲ ਕੇ ਦਿਖਾਤੇ। ਇਹ ਦੇਖੋ, ਇਹ ਰੈਡੀ ਹੋਣ ਤੋਂ ਬਾਅਦ ਇਹਦੀ ਲੁੱਕ ਬਹੁਤ ਸੋਹਣੀ ਹੈ। ਨੈਕਸਟ ਕਲਰ ਆ ਗਿਆ ਇਹਦਾ, ਬਹੁਤ ਸੋਹਣਾ। ਤਮੰਨਾ ਬ੍ਰਾਂਡ ਹੈ ਜੀ, ਬੇਫਿਕਰ ਹੋ ਕੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਇਹ ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਇਹ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ। ਇਹ ਆ ਗਿਆ ਜੀ ਦੁਪੱਟਾ, ਦੁਪੱਟਾ ਖੋਲ ਕੇ ਦਿਖਾਤਾ ਸੀ ਅਸੀਂ। ਇਹ ਇਹਦੀ ਦੇਖੋ ਰੈਡੀ ਹੋਣ ਤੋਂ ਬਾਅਦ ਲੁੱਕ ਸੂਟ ਦੀ, ਤਮੰਨਾ ਬ੍ਰਾਂਡ ਹੈ। ਇਹਦਾ ਨੈਕਸਟ ਕਲਰ ਆ ਗਿਆ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਕੀਤਾ ਹੋਇਆ। ਇਹ ਆ ਗਿਆ ਜੀ ਦੁਪੱਟਾ। ਇਹ ਦੇਖੋ ਸੂਟ ਦੀ ਲੁੱਕ ਕਿੰਨੀ ਪਿਆਰੀ ਹੈ, ਉੱਪਰ ਤੱਕ ਨੈਕ ਤੱਕ ਆ ਰਿਹਾ ਇਹ ਡਿਜ਼ਾਈਨ। ਬੈਕ ਸਾਈਡ ਵੀ ਸੇਮ ਹੀ ਹੈ, ਦੇਖੋ ਕਿੰਨਾ ਪਿਆਰਾ ਪਲੇਨ ਸਲਵਾਰ ਹੈ।
ਸੋ ਵੀਡੀਓ 'ਚ ਇੱਥੇ ਤੱਕ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਹੋਪ ਤੁਸੀਂ ਵੀਡੀਓ ਨੂੰ ਪੂਰਾ ਇੰਜੋਏ ਕੀਤਾ ਹੋਣਾ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋ ਹੋ ਰਿਹਾ ਹੈ। ਸੋ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।